ਕੀ ਬਈ ਸੀਲ ਠੰਡੀ ਆ ਕੋਈ ਚੱਕਰ ਨਹੀਂ ਹੂੰ ਜਿਵੇਂ ਮਰਜ਼ੀ ਤੇ ਕੀ ਭਾਰੂਗਾ ਹਰਵੰਸ ਵੀਰੇ ਦਾ ਇਹਦਾ ਮੁੱਲ 65000 ਰੁਪਏ ਕਰਦੇ 65000 ਹਾਂਜੀ ਕੋਈ ਇਹ ਚ ਮਾਰਜਨ ਮੌਕੇ ਤੇ ਹਾਂਜੀ ਮੌਕੇ ਤੇ ਮੰਨਤ ਹੋਊ ਆਏ ਗਏ ਮੈਂ ਤਾਂ ਇਹ ਉਹ ਜਾ ਹੋ ਜਾਊਗਾ ਹਾਂਜੀ ਬਾਈ ਜੀ ਰੌਣਕ ਡੈਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ ਅੱਜ ਦੀ ਵੀਡੀਓ ਦੋਸਤੋ ਤਲਵੰਡੀ ਸਾਬੋ ਸ਼ਹਿਰ ਚੋਂ ਬਣਾ ਰਹੇ ਆ ਬਾਈ ਦਮਦਮਾ ਸਾਹਿਬ ਤੋਂ ਬਾਈ ਹਰਵੰਸ ਦੇ ਘਰ ਚੋਂ ਪਿੰਡ ਬਾਈ ਦਾ ਨਾਤਾ ਰਹਿੰਦਾ ਬਾਈ ਤਲਵੰਡੀ ਆ ਤਲਵੰਡੀ ਚ ਦੁੱਧ ਦਾ ਕੰਮ ਆ ਬਾਈ ਨੇ ਜਿਹੜੇ ਆ ਪਸ਼ੂ ਰੱਖੇ ਆ ਨਾਲ ਨਾਲ ਬਾਈ ਦਾ ਵਪਾਰ ਦਾ ਵੀ ਕੰਮ ਆ ਦੋ ਦੋਸਤੋ ਗੱਭਣ ਆ ਆ ਬੈਠਾ ਸੇਲ ਵਾਸਤੇ ਆ ਮੁੱਲ ਵਾੜੀ ਡਿਟੇਲ ਸਾਰੀ ਆਪਾਂ ਬਾਈ ਤੋਂ ਲੈ ਲਾਂਗੇ ਕੀ ਕੀ ਭਾ ਕਰਦਾ ਤੇ ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ 2 ਦਸੰਬਰ 2 ਤਰੀਕ 12ਵਾਂ ਮਹੀਨਾ 2025 ਦੀ ਆਜੋ ਆਪਾਂ ਬਾਈ ਹਰਵੰਸ ਨਾਲ ਕਰਦੇ ਆਂ ਗੱਲਬਾਤ ਇੱਕ ਨੰਬਰ ਆਪਾਂ ਇਹ ਤੋਂ ਸ਼ੁਰੂ ਕਰ ਲੈਨੇ ਆ ਆਜਾ ਬਾਈ ਹਰਵੰਸ ਵੀਡੀਓ ਸਾਹਮਣੇ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਰੌਣਕ ਡੇਰੀ ਫਾਰਮ ਦੇਖਣ ਆਉਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਵੀਰੇ ਹਰਵੰਸ ਬਾਈ ਪਿੰਡ ਸੋਡਾ ਨਾਤਾ ਰਹਿਨੇ ਤਲਵੰਡੀ ਹਾਂ ਵੀਰੇ ਪਿੰਡ ਨਾਤਾ ਠੀਕ ਆ ਦੋ ਨਾਗਾ ਕੇ ਛੇ ਲਾ ਲਈ ਵੀਰੇ ਦੋ ਨਾਗ ਵੀਰੇ ਠੀਕ ਆ ਹਰਵੰਸ ਵੀਰੇ ਆਹ ਕਿੰਨਾ ਵਾ ਸੂਆਸ ਹੁੰਦੀ ਆ ਇਹ ਦੂਜਾ ਸੂਆਸ ਹੁੰਦੀ ਆ ਜੀ ਦੂਜਾ ਸੂਆਸ ਹੁੰਦੀ ਆ ਕਿੰਨੇ ਦਿਨਾਂ ਦੀ ਕੱਚੀ ਆ ਇਹ 6 ਤਰੀਕ ਨੂੰ ਦਿਨ ਪੂਰੇ ਆ 4 ਦਿਨ ਰਹਿ ਗਏ ਆ 6 ਤਰੀਕ ਨੂੰ 6 ਦੋਸਤੋ ਦਸੰਬਰ ਨੂੰ ਦਿਨ ਪੂਰੇ ਆ 2 ਦਸੰਬਰ ਦੀ ਵੀਡੀਓ 4 ਦਿਨ ਵੀਰ ਕਹਿੰਦਾ ਇਹਦੇ ਰਹਿ ਗਏ ਹਰਵੰਸ ਵੀਰ ਬਣ ਕੇ ਓੰਨੀ ਕੁ ਗੱਲ ਜੀ ਕਰੀ ਹਨਾ ਵੀ ਜਿੰਨੇ ਕਤੇ ਆਪਾਂ ਖਰੇ ਉਤਰ ਗਏ ਕਿੰਨਾ ਦੁੱਧ ਤੇਰੇ ਕੋਲੇ ਚੋਇਆ ਕਿ ਤੂੰ ਲਿਆਂਦੀ ਆ ਨਹੀਂ ਮੈਂ ਚੋਇਆ ਵੀਰੇ ਚੋਇਆ ਇਹਦਾ ਇੱਥੇ ਰੱਖੀ ਹੋਈ ਸੀ ਇੱਥੇ ਰੱਖੀ ਸੀ ਆਪਣੀ ਠੀਕ ਆ ਦੁੱਧ ਤੇ ਲਾਈ ਸੀ ਹਾਂ ਠੀਕ ਆ ਗੱਬਣ ਦਾ ਤਾਂ 18 ਵਿੱਚ ਹੋਇਆ ਖੁੱਲਾ ਠੀਕ ਆ ਬਾਕੀ ਦੋਸਤੋ ਹੁਣ ਗੱਬਣਾ ਦੁੱਧ ਹੁੰਦਾ ਮੌਕੇ ਤੇ ਤਿਆਰ ਦਾ ਦਿਨ ਥੋੜੇ ਰਹਿ ਗਏ ਥੋੜੀ ਜਿਹੀ ਸਰੀਰ ਤੋਂ ਫਿੱਕੀ ਰਹਿ ਗਈ ਹਨਾ ਦੁੱਧ ਹਾਂ ਹੂੰ ਬਾਕੀ ਖੋਲ ਕੇ ਤੋਰ ਲਾ ਬਾਈ ਨੰਬਰ ਬਾਈ ਹਰਵੰਸ ਦਾ ਵੀਡੀਓ ਤੇ ਹੇਠਾਂ ਚੱਲੀ ਜਾਂਦਾ ਦੋਸਤੋ ਜਿਹੜੇ ਵੀ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਿਓ ਤਸੱਲੀ ਕਰਕੇ ਤੁਸੀਂ ਆਪਦੀ ਪਾਸ ਕਰਕੇ ਫੇਰ ਬਾਈ ਨਾਲ ਸੌਦਾ ਕਰ ਸਕਦੇ ਹੋ ਤਲਵੰਡੀ ਸਾਬੋ ਸ਼ਹਿਰ ਚੋਂ ਦੋਸਤੋ ਵੀਡੀਓ ਆ ਬਾਕੀ ਨੰਬਰ ਵੀਰ ਦਾ ਹੇਠਾਂ ਲੈ ਕਰ ਲੋ ਚੈੱਕ ਦੂਜਾ ਸੂਆ ਸੁੰਦੀ ਆ ਚਾਰ ਦਿਨ ਅੱਜ ਸੂਣ ਦੇਦੇ ਰਹਿੰਦੇ ਆ ਮੋੜ ਲਿਆ ਬਾਈ ਆਹ ਦੇਖੋ ਬਾਈ ਨੰਬਰ ਬਾਈ ਦਾ ਹੈਠਾ ਜਿਹੜੇ ਵੀ ਭਰਾ ਨੂੰ ਪਸੰਦ ਆਉਂਦੀ ਆ ਜਾਇਜ਼ ਭਾਰੂਗਾ ਕੋਈ ਇਹ ਨਹੀਂ ਓਵਰ ਮੁੱਲ ਹੋਊਗਾ ਵੇਚਣ ਵਾਲੀ ਗੱਲ ਕਰਵਾਵਾਂਗੇ ਅਗਲੇ ਤੋਂ ਤਾਂ ਕਿ ਹਰੇਕ ਦੇ ਭਾਜ ਆ ਸਕੇ ਚੀਜ਼ ਆਹ ਦੇਖੋ ਵੀਰੇ ਲੈਵੇ ਦੀ ਆਰਡਰ ਦੀ ਚੈੱਕ ਕਰ ਲਓ ਵੀਰੇ ਬਾਕੀ ਪਾਸ ਤੁਸੀਂ ਦੋਸਤੋ ਆ ਕੇ ਤਸੱਲੀ ਕਰਕੇ ਆਵਦੀ ਬਾਕੀ ਬਾਈ ਸੀਲ ਠੰਡੀ ਆ ਕੋਈ ਚੱਕਰ ਨਹੀਂ ਹੂੰ ਜਿਵੇਂ ਮਰਜੀ ਆ ਤੇ ਕੀ ਭਾਰੂਗਾ ਹਰਵੰਸ ਵੀਰੇ ਦਾ ਇਹਦਾ ਮੁੱਲ 65000 ਰੁਪਏ ਕਰ 65000 ਹਾਂਜੀ ਕੋਈ ਇਹ ਚੋ ਮਾਰਜਨ ਮੌਕੇ ਤੇ ਹਾਂਜੀ ਮੌਕੇ ਤੇ ਮੰਨਤਾ ਹੋਊਗਾ ਇਹ ਗਏ ਭਾਈ ਦਾ ਉਹ ਜਾ ਹੋ ਜਾਊਗਾ ਹਨਾ ਠੀਕ ਆ ਇਹ ਚੋ ਬਾਈ ਜੀ 65000 ਰੁਪਏ ਮੁੱਲਾ ਮੌਕੇ ਤੇ ਬਾਈ ਕਹਿੰਦਾ ਜਿੰਨਾ ਹੋ ਸਕਿਆ ਮੌਕੇ ਤੇ ਮਾਰਜਨ ਮੰਨਤਾ ਨਾਲ ਅਗਲੇ ਦਾ ਕਰਾਂਗੇ ਨੰਬਰ 2 ਤੇ ਆ ਜਾ ਹਰਵੰਸ ਵੀਰੇ ਹਾਂਜੀ ਇਹ ਸੋਹਣੀ ਆ ਗਈ ਹੈ ਨਾ ਹਾਂ ਬੜ ਚੰਗੀ ਚੰਗੇ ਉਸ ਤੇ ਦੋਸਤੋ ਚੰਗੇ ਸੋਹਣੇ ਕੱਲਾ ਪ੍ਰਿੰਟ ਚ ਕਿੰਨਵਾ ਸੂਆ ਸੁੰਦੀ ਇਹ ਇਹ ਦੂਜਾ ਸੂਈ ਸੋ ਇਹ ਵੀ ਦੂਜੇ ਹੀ ਆ ਦੂਜੇ ਹੀ ਸੁੰਦੀ ਕਿੰਨੇ ਕ ਦਿਨ ਰਹਿੰਦੇ ਇਹਦੇ ਹਸੁੰਦੇ ਇਹਦੇ 17 ਤਰੀਕ ਦਿਨ ਪੂਰੇ ਹੈ 17 ਦਸੰਬਰ ਨੂੰ ਹਾਂਜੀ ਤਕਰੀਬਨ 15 ਦਿਨਾਂ ਦੀ ਕੱਚੀ ਪਈ ਆ 15 ਦਿਨਾਂ ਦੀ ਕੱਚੀ ਪਈ 15 ਦਿਨਾਂ ਦੀ ਦੋਸਤੋ ਇਹ ਕੱਚੀ ਪਈ ਆ ਕੱਲਰ-ਕੁੱਲਰ ਰੰਗ ਤੁਸੀਂ ਆਪ ਦੇਖ ਲਓ ਬੱਚੀ ਦਾ ਤੇ ਇਹਨੇ ਬਾਈ ਸਹੀ ਤੇਰੇ ਕੋਲੇ ਕਿੰਨਾ ਦੁੱਧ ਪਾਇਆ ਇਹਨੇ 17 ਕਿਲੋ ਦੁੱਧ 17 ਕਿਲੋ ਹਾਂ ਪਹਿਲਾਂ ਨਹੀਂ ਪਹਿਲਾਂ ਨਹੀਂ ਠੀਕ ਆ ਗੱਬਣ ਦਾ ਤਾਂ ਨਹੀਂ ਪਤਾ ਕਿਹੜ ਠੀਕ ਆ ਹਾਂ ਮੈਂ ਝੂਠ ਮਾਰੇ ਦਾ ਫਾਇਦਾ ਨਹੀਂ ਇਹ ਫਲਾਣੇ ਡੈਨਮਾਰਕ ਤੋਂ ਕਿਹ ਕਿਤੋਂ ਖੋਲ ਕੇ ਤੋੜ ਲਾ ਬਈ ਇਹਨੂੰ ਵੀ ਨੰਬਰ ਦੋਸਤੋ ਵੀਰ ਦਾ ਹੈ ਇੱਥਾ ਇੱਕ ਨੰਬਰ ਵਾਲੀ ਦਾ ਮੁੱਲ ਬਾਈ ਨੇ 65000 ਰੁਪਇਆ ਕਰਿਆ ਚਾਰ ਦਿਨ ਉਹਦੇ ਅੱਜ ਸੂਣਦੇ ਰਹਿ ਗਏ ਬਈ ਸੰਗ ਨਹੀਂ ਕੱਢਦੀ ਤੇ ਇਹ ਵੀ ਦੂਜਾ ਸੂਆ ਸੁੰਦੀ ਆ ਦਿਨ ਬਾਈ ਕਹਿੰਦਾ ਇਹਦੇ ਹਜੇ ਤਕਰੀਬਨ ਪਏ ਆ 14-15 ਦਿਨਾਂ ਵਾਂਗ ਹਲੇ ਕਰ ਲੋ ਵੀਰੇ ਚੈੱਕ ਹੂੰ ਆ ਦੇਖੋ ਲੈ ਆ ਵੀ ਕਮਾ ਲਿਆ ਇੱਧਰ ਨੂੰ ਹੂੰ ਸੋ ਦੋਸਤੋ ਕਿਸੇ ਵੀ ਭਰਾ ਜੇ ਪਸੰਦ ਆਉ ਪਤਾ ਲਿਆ ਆ ਦੇਖੋ ਬਾਈ ਕਰ ਲੋ ਚੈੱਕ ਆਰਡਰ ਦੀ ਲੇਵੇ ਦੀ ਦੇਖ ਲੋ ਕੋਈ ਇਹ ਕੰਮ ਨਾ ਰਹਿ ਜੇ ਵੀ ਅਗਲੇ ਨੂੰ ਦੂਰ ਹੋ ਆਵੇ ਬੰਦਾ ਵੀ ਬਾਈ ਯਾਰ ਸਾਨੂੰ ਵੀਡੀਓ ਚ ਤਾਂ ਦੇਖੀ ਬਾਕੀ ਐ ਵੀ ਸੀਰ ਠੰਡੀ ਐ ਕੋਈ ਇਹ ਜੀ ਗੱਲ ਨਹੀਂ ਹੂੰ ਜੋ ਵੀਡੀਓ ਚ ਦੇਖਦੇ ਹੋਏ ਸੋਨੂੰ ਗਰਾਉਂਡ ਤੇ ਦਿਖੂ ਦੋਸਤੋ ਚੀਜ਼ ਕੀ ਭਾਰੂ ਇਹਦਾ ਬਾਈ ਇਹਦਾ 110 ਕਰਦੇ 1 ਲੱਖ 1000 ਹਾਂਜੀ ਠੀਕ ਐ 110 ਦੋਸਤੋ ਇਹਦੀ ਡਿਮਾਂਡ ਆ 65000 ਰੁਪਿਆ ਉਹ 2 ਨੰਬਰ ਤੇ ਇਹ ਦੀ ਡਿਮਾਂਡ ਹੈ ਸੋ ਕਿਸੇ ਵੀ ਭਰਾ ਨੂੰ ਜਿਹੜਾ ਪਸੰਦ ਆਉ ਉਹ ਨਗ ਕੋਲੇ ਆ ਕੇ ਤਸੱਲੀ ਕਰਕੇ ਬਾਈ ਨਾਲ ਕਰ ਲਿਓ ਸੌਦਾ ਵੀਡੀਓ ਦੇਖਣ ਲਈ ਦੋਸਤੋ ਧੰਨਵਾਦ ਸਸੀ ਘਾਲਬਾਈ ਜੀ ਸਾਰੇ ਭਰਾਵਾਂ ਨੂੰ